ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਕੰਗਣਾ ਦੀ ਬਿਆਨਬਾਜ਼ੀ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਰੋਸ ਵਧਦਾ ਜਾ ਰਿਹਾ ਹੈਗਾ ਹੈ ਔਰ ਉਹਨਾਂ ਨੇ ਕੰਗਣਾ ਰਣਾਵਤ ਨੂੰ ਅਲਟੀਮੇਟ ਦਿੱਤਾ ਹੈ ਕਿ ਕਿਤੇ ਤੇਰਾ ਹਾਲ ਇੰਦਰਾ ਗਾਂਧੀ ਵਰਗਾ ਨਾ ਹੋਵੇ ਹੋਰ ਕੀ ਕਹਿ ਰਿਹਾ ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋ ਪੰਜਾਬੀ ਉਹ ਕੰਗਣਾ ਰਣਾਵ ਤਾਂ ਜਿਹੜੀ ਕਿ ਕਸੂਤੀ ਫਸ ਚੁੱਕੀ ਆ ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਇੱਕ ਫਿਲਮ ਜਿਹੜੀ ਕਿ ਰਿਲੀਜ਼ ਹੋਣ ਜਾ ਰਹੀ ਹੈ ਜਿਹੜੀ ਕਿ ਬਣਾਈ ਹੈ ਆਪਣੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੇ ਜਿਹੜੇ ਕਿ 1984 ਨੂੰ ਲੈ ਕੇ ਇਹ ਫਿਲਮ ਬਣੀ ਹੈ ਤੇ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬਹੁਤ ਹੀ ਮਾੜੀ ਸ਼ਬੀ ਦਿਖਾਈ ਗਈ ਹੈ ਨੀਮਾ ਦਿਖਾਇਆ ਗਿਆ ਜਿਹੜੀ ਕੰਗਣਾ ਰਣਾਉਤ ਹੈ ਉਹਨੂੰ ਹੁਣ ਮੈਂ ਤੁਹਾਨੂੰ ਦੱਸ ਸਕਦਾ ਵੀ ਯਾਰ ਇਹਨੇ ਇੱਕ ਵੀੜੇ ਚੱਕ ਲਿਆ ਸਿੰਘਾਂ ਦੇ ਖਿਲਾਫ ਜਿਹੜਾ ਥੱਪੜ ਵੱਜਿਆ ਸੀ ਨਾ ਚੰਡੀਗੜ੍ਹ 에ਅਰਪੋਰਟ ਤੇ ਉਹ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਪਰ ਹੁਣ ਗੱਲ ਬੜੀ ਗੰਭੀਰ ਹੋ ਚੁੱਕੀ ਹੈ ਜਿਵੇਂ ਕਿ ਸੰਤ ਜਰਨੈਲ ਸਿੰਘ ਜੀ ਪਿੰਡਰਾ ਵਾਲਿਆਂ ਦੇ ਖਿਲਾਫ ਇੱਕ ਮਹੀਮ ਚੱਲੀ ਹੈ ਸਿੰਘਾਂ ਦੇ ਖਿਲਾਫ ਹੀ ਚੱਲ ਦਿੱਤੀ ਹੈ ਪੂਰੇ ਮਤਲਬ ਸਿੱਖ ਸਮਾਜ ਦੇ ਲਈ ਕਹਿ ਸਕਦੇ ਆ ਪਰ ਹੁਣ ਸਿੰਘਾਂ ਨੇ ਅਲਟੀਮੇਟਮ ਦੇ ਦਿੱਤਾ ਅਸੀਂ ਵੀ ਕਹਿੰਦੇ ਆ ਵਿਰੋਧ ਕਰਦੇ ਆ ਅਸੀਂ ਪੰਜਾਬ ਦੇ ਵਿੱਚ ਰਹਿਣ ਵਾਲੇ ਵਾਸੀ ਆ ਸਿੱਖ ਵੀ ਆ ਤੇ ਸਿੰਘ ਵੀ ਆ ਅਸੀਂ ਇਹ ਗੱਲ ਕਹਿੰਦੇ ਆ ਵੀ ਜੇ ਕਰ ਕੰਗੜਾ ਰੜਾਉਤ ਨੇ ਇਹ ਫਿਲਮ ਰਿਲੀਜ਼ ਕਰਵਾ ਕੇ ਤੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੀ ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਸਿਨੇਮੇ ਵਾਲਿਆਂ ਨੂੰ ਵੀ ਤੇ ਇਹਨਾਂ ਦੇ ਫਿਲਮਾਂ ਦੇ ਡਾਇਰੈਕਟਰਾਂ ਨੂੰ ਵੀ ਬੰਬੇ ਵਾਲਿਆਂ ਨੂੰ ਵੀ ਪੰਜਾਬ ਦੇ ਵਿੱਚ ਜੇ ਅਗਰੇ ਫਿਲਮ ਲੱਗੀ ਤਾਂ ਫਿਰ ਪੰਜਾਬ ਦੇ ਵਿੱਚ ਮੂਮੈਂਟ ਹੋਣਾ ਤੈ ਆ ਤੇ ਜੇ ਪੰਜਾਬ ਦੇ ਵਿੱਚ ਮੂਮੈਂਟ ਹੁੰਦੀ ਹੈ ਤਾ ਇਸ ਦੇ ਪਰਿਨਾਮ ਤੁਹਾਨੂੰ ਸਾਰਿਆਂ ਨੂੰ ਭੋਗਣੇ ਪੈਣਗੇ ਕਿਉਂਕਿ ਸਿੱਖ ਸਮਾਜ ਦੇ ਨਾਲ ਜੁੜੀ ਹੋਈ ਜਿਹੜੀ ਗੱਲਬਾਤ ਹੈ ਇਹਦੇ ਵਿੱਚ ਉਹਨੂੰ ਬੜਾ ਹੀ ਨੀਮਾ ਦਿਖਾਇਆ ਗਿਆ ਜਿਹੜਾ ਕਿਰਦਾਰ ਰੋਲ ਕੀਤਾ ਗਿਆ ਆਪਣਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਉਹ ਬੜਾ ਹੀ ਨੀਮਾ ਦਿਖਾਇਆ ਗਿਆ ਤੇ ਕੰਗਣਾ ਰਣਾਉਤ ਨੇ ਆਪ ਉਹਦੇ ਵਿੱਚ ਕੀਤਾ ਰੋਲ ਇੰਦਰਾ ਗਾਂਧੀ ਦਾ ਕੰਗਣਾ ਤਾਨੂੰ ਪਤਾ ਹੋਣਾ ਚਾਹੀਦਾ ਤੈਨੂੰ ਵੀ ਜਿਹੜਾ ਚਲੋ ਤੇਰੇ ਉਦੋਂ ਥੱਪੜ ਵੱਜਿਆ ਸੀ ਚਲੋ ਤਾਂ ਤੇਰਾ ਹਿਸਾਬ ਕਿਤਾਬ ਹੋ ਗਿਆ ਪਰ ਹੁਣ ਗੱਲ ਕੀ ਹੈ ਗੱਲ ਇਹ ਹੈ ਵੀ ਜੇਕਰ ਤੂੰ ਹੁਣ ਫਿਲਮ ਲਵਾਏਂਗੀ ਜਾਂ ਰਿਲੀਜ਼ ਕਰਵਾਏਂਗੀ ਤੈਨੂੰ ਲੱਗਦਾ ਵੀ ਮੈਂ ਸਿੱਖਾਂ ਦੀ ਸ਼ਬੀ ਖਰਾਬ ਕਰ ਦੂੰਗੀ ਪਰ ਅਸੀਂ ਇਹ ਨਹੀਂ ਹੋਣ ਦਿੰਦੇ ਕਿਉਂਕਿ ਸਾਡੇ ਜਮੀਰ ਦੇ ਨਾਲ ਜੁੜੀ ਹੋਈ ਸਾਡੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਗੱਲਬਾਤ ਹੈ ਪਰ ਅਸੀਂ ਤੈਨੂੰ ਦੱਸਣਾ ਚਾਹੁੰਦੇ ਆ ਵੀ ਹੋ ਸਕਦਾ ਕੋਈ ਪੰਜਾਬ ਦੇ ਵਿੱਚ ਐਸੀ ਮੂਮੈਂਟ ਪੈਦਾ ਹੋ ਜੇ ਸਾਡੇ ਨੌਜਵਾਨਾਂ ਦੁਆਰਾ ਕਿ ਤੁਹਾਡੇ ਬੰਬੇ ਦੇ ਵਿੱਚ ਇੱਕ ਐਸਾ ਪ੍ਰਦਰਸ਼ਨ ਚੱਲੂ ਆ ਸਿੰਘਾਂ ਦਾ ਤੁਸੀਂ ਫਿਲਮਾਂ ਬਣਾਉਣੀਆਂ ਭੁੱਲ ਜਾਓਗੇ ਸਿੱਖੀ ਦੇ ਉੱਤੇ ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਕਿ ਗੁਰੂ ਦੇ ਸਾਹਿਬ ਨੇ ਇਹ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਤਾਜ ਨੇ ਸਾਡੇ ਸਿਰ ਦੀ ਜਿਹੜੀ ਕਿ ਕਹਿ ਸਕਦੇ ਆ ਸਾਡੇ ਸਿਰ ਦਾ ਤਾਜ ਨੇ ਪਰ ਇਹਨਾਂ ਦੇ ਖਿਲਾਫ ਜਿਹੜੀ ਕਿ ਤੁਸੀਂ ਮਹੀਮ ਰਚੀ ਐ ਅੰਦਰੋਂ ਅੰਦਰੀ ਮੈਂ ਤਾਂ ਪਹਿਲਾਂ ਦੱਸ ਚੁੱਕਿਆ ਆਪਣੇ ਹੀ ਚੈਨਲ ਤੇ ਵੀ ਭਾਈ ਇਹ ਨਾਲ-ਨਾਲ ਸਰਕਾਰਾਂ ਦੇ ਨਾਲ ਜੁੜ ਜਾਂਦਾ ਮੁੱਦਾ ਵੀ ਜਿਵੇਂ ਕਿਤੇ ਨਾ ਕਿਤੇ ਕੰਗਣਾ ਨੂੰ ਵੀ ਵਰਤਿਆ ਜਾ ਰਿਹਾ ਪਰ ਕੰਗਣਾ ਨੂੰ ਵੀ ਬੇਅਕਲ ਕੰਗਣਾ ਜਿਹੜਾ ਕਿ ਇਹਨਾਂ ਦੇ ਚਾਂਸੇ ਦੇ ਵਿੱਚ ਆਉਂਦੀ ਐ ਨਾਲੇ ਥੱਪੜ ਖਾਂਦੀ ਐ ਫੇਰ ਵੀ ਨਹੀਂ ਸੁਧਰਦੀ ਪਰ ਸਾਡੇ ਪੰਜਾਬ ਦੇ ਵਿੱਚ ਜੇਕਰ ਫਿਲਮ ਲੱਗੂਗੀ ਤਾਂ ਇਹਦਾ ਵੱਡੇ ਪੱਦਰ ਤੇ ਪਹਿਲਾਂ ਹੀ ਵਿਰੋਧ ਹੋ ਹੋ ਚੁੱਕਿਆ ਤੇ ਹੋ ਵੀ ਰਿਹਾ ਤੇ ਅੱਜ ਵੀ ਕਰ ਰਹੇ ਆਂ ਅਸੀਂ ਵੀ ਜੇਕਰ ਸਾਡੇ ਪੰਜਾਬ ਦੇ ਵਿੱਚ ਫਿਰ ਲੱਗੂਗੀ ਕੰਗਣਾ ਰਣਾਉਤ ਦਾ ਜਿੱਥੇ ਵੀ ਘਰ ਹੈ ਤਾਂ ਉਥੇ ਇਹ ਹਿਸਾਬ ਲਾ ਲਿਓ ਕੰਗਣਾ ਤੁਹਾਨੂੰ ਨਹੀਂ ਥਿਆਉਣੀ ਕਿਉਂਕਿ ਪੰਜਾਬ ਦੇ ਵਿੱਚ ਮੌਮਟ ਹੋਣਾ ਪੱਕਾ ਹੀ ਹੈ ਅਗਰ ਪੰਜਾਬ ਦੇ ਵਿੱਚ ਮੌਮਟ ਹੁੰਦੀ ਆ ਮੈਂ ਕਹਿੰਦਾ ਵੀ ਉਹੀ ਮਾਹੌਲ ਫੇਰ ਹੋ ਜਾਣਾ ਜਿਵੇਂ ਕਿ 1984 ਵਾਲਾ ਹੋ ਗਿਆ ਸੀ ਕਿਉਂਕਿ ਭਾਈ ਫੇਰ ਅਗਲਾ ਕਹਿ ਦਿੰਦਾ ਜੀ ਹਿੰਦੂ ਤੇ ਸਿੱਖਾਂ ਦੀ ਲੜਾਈ ਚੱਲ ਪਈ ਚੱਲੇ ਕਿਉਂ ਨਾ ਤੁਸੀਂ ਦੇਖੋ ਹੁਣ ਵੀ ਅੰਦਰੋਂ ਅੰਦਰੀ ਫਿਲਮਾਂ ਚਲੋ ਹੋਰ ਵੀ ਬਣਾ ਸਕਦਾ ਹੁੰਦਾ ਬੰਦਾ ਪਰ ਬਾਈ ਸਿੱਖਾਂ ਦੇ ਉੱਤੇ ਆਧਾਰਿਤ ਜਿਹੜੀ ਸਟੋਰੀ ਕੀਤੀ ਐ ਸੰਤ ਜਰਨੈਲ ਸਿੰਘ ਜੀ ਭਿੰਡਰਾਵਾਲਿਆਂ ਨੂੰ ਨੀਵਾਂ ਦਿਖਾਇਆ ਗਿਆ ਇਹਦੀ ਆਪ ਦੀ ਜਿਹੜੀ ਸ਼ਬੀ ਆ ਉਹਦੇ ਤੇ ਯਾਨੀ ਥਾਵੀ ਦਿਖਾਈ ਗਈ ਐ ਪਰ ਹੁਣ ਅਸੀਂ ਇਸ ਗੱਲ ਨੂੰ ਕਦੇ ਵੀ ਸਵੀਕਾਰ ਨਹੀਂ ਕਰਾਂਗੇ ਵੀ ਸਾਡੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੇ ਅਸੀਂ ਪੰਜਾਬੀ ਆ ਅਸੀਂ ਉਸ ਗੁਰੂ ਪੀਰਾਂ ਦੀ ਧਰਤੀ ਦੇ ਉੱਤੋਂ ਜਨਮੇ ਆ ਉੱਥੋਂ ਪੈਦਾ ਹੋਇਆ ਜਿੱਥੇ ਸਾਡੇ ਯੋਧਿਆਂ ਦਾ ਖੂਨ ਡੁੱਲਿਆ ਅਸੀਂ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੇਕਰ ਸਾਡੇ ਪੰਜਾਬ ਦੇ ਵਿੱਚ ਮੈਂ ਤਾਂ ਇੱਥੋਂ ਤੱਕ ਕਹੂੰ ਆ ਵੀ ਜਿਹੜੇ ਟ੍ਰੇਲਰ ਨੇ ਚਲੋ ਠੀਕ ਆ YouTube ਤੇ ਪਾਉਣ ਦੀ ਹੈ ਦੁਨੀਆ ਟ੍ਰੇਲਰਾਂ ਤੇ ਵੀ ਬੈਨ ਲੱਗਣਾ ਚਾਹੀਦਾ ਇਹਦੇ ਤੇ ਵੀ ਹਾਲਾਂਕਿ ਫਿਲਮ ਨੂੰ ਲੱਗਣਾ ਤਾਂ ਦੂਰ ਇਸ ਤੇ ਹੁਣੀ ਵਿਰੋਧ ਡਟ ਕੇ ਕਰਨਾ ਚਾਹੀਦਾ ਹਰ ਇੱਕ ਪੰਜਾਬੀ ਨੂੰ ਕਿਉਂਕਿ ਇਸ ਨੇ ਉਹ ਥੱਪੜ ਦਾ ਬਦਲਾ ਕਢਿਆ ਕਢਵਾਇਆ ਕਿਨੇ ਆ ਸਰਕਾਰਾਂ ਨੇ ਗੱਲ ਕਿੱਥੇ ਆ ਕੇ ਖਤਮ ਹੋ ਜਾਂਦੀ ਆ ਭਾਈ ਅਮਰਪਾਲ ਤੇ ਅਮਰਪਾਲ ਚੱਲਿਆ ਸਿੰਘਾਂ ਦੇ ਰਾਹ ਤੇ ਜਿਹੜਾ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਵਾਲਿਆਂ ਦੀ ਮਹੀਮ ਹੀ ਸੀ ਉਹ ਵੀ ਤਾਂ ਉਹਨਾਂ ਦੇ ਰਾਹ ਤੇ ਉਹੀ ਬਾਣਾ ਉਹੀ ਰੂਪ ਤਾ ਉਸ ਨੂੰ ਵੇਖਦੇ ਹੋਏ ਸਰਕਾਰਾਂ ਨੇ ਸੋਚਿਆ ਵੀ ਆਪਾਂ ਗੰਗਣਾ ਰਣਾਉ ਤੋਂ ਬਣਵਾ ਕੇ ਇੱਕ ਫਿਲਮ ਸਿੰਘਾਂ ਦਾ ਧਿਆਨ ਭਟਕਾ ਦੇਾਂਗੇ ਕੋਈ ਗੱਲ ਨਹੀਂ ਕਰਵਾਓ ਕੀ ਕਰਵਾਉਨੇ ਆ ਅਸੀਂ ਨੌਜਵਾਨ ਮਰੇ ਨਹੀਂ ਹੈਗੇ ਸਾਡਾ ਜਮੀਰ ਨਹੀਂ ਮਰਿਆ ਅਸੀਂ ਪੰਜਾਬ ਦੀ ਉਹ ਧਰਤੀ ਦੇ ਨੌਜਵਾਨ ਆ ਜਿੱਥੋਂ ਸਾਡੇ ਸੂਰਬੀਰਾਂ ਨੇ ਇੰਨੀ-ਇੰਨੀ ਕੁਰਬਾਨੀਆਂ ਦੇ ਦਿੱਤੀਆਂ ਤੇ ਤੇਰੇ ਵਰਗੀ ਜਿਹੜੀ 2 ਟਕੇ ਦੀ ਔਰਤ ਸਾਡੇ ਪੰਜਾਬ ਦੇ ਲਈ ਐਸੇ ਮਾੜੇ ਖਿਆਲ ਰੱਖਣ ਵਾਲੀ ਤੇਰਾ ਸੋਦਾ ਪੱਕੇ ਤੌਰ ਤੇ ਲੱਗੂ ਅਜੇਕਰ ਫਿਲਮ ਲੱਗੀ ਇੱਧਰ ਫਿਲਮ ਲੱਗੂਗੀ ਤਾਂ ਤੇਰੇ ਇੱਥੇ ਸੋਦਾ ਲੱਗਣਾ ਤੈ ਹੈ ਪੱਕੀ ਗੱਲ ਐ ਇਹ ਮੇਰੀ ਲਿਖ ਲਿਓ ਗੱਲ ਕਿਉਂਕਿ ਪੰਜਾਬ ਦੇ ਵਿੱਚ ਜੇ ਫਿਲਮ ਲੱਗਦੀ ਆ ਤਾਂ ਮਾਹੌਲ ਐਸਾ ਹੋ ਜਾਣਾ ਜਿਵੇਂ ਕਿ ਕਲਫੂ ਲੱਗਣ ਦੇ ਮੈਂ ਕਹਿੰਦਾ ਵੀ ਇੱਕ ਤਰ੍ਹਾਂ ਦੇ ਮੰੰਜਰ ਬਣ ਜਾਣੇ ਆ ਕਿਉਂਕਿ ਬਾਈ ਉਦੋਂ ਫਿਰ ਜਾਤੀਵਾਦ ਉੱਠੂ ਐ ਇੰਨਾ ਹਿਸਾਬ ਲਾ ਲਿਓ ਹੁਣ ਮੇਰੀ ਰਿਕਾਰਡ ਕਰ ਲਿਓ ਬੇਸ਼ੱਕ ਦੀ ਗੱਲ ਫੇਰ ਚਲਾ ਦੇ ਕੋਈ ਬੰਦਾ ਚੇਰ ਵੀ ਦੇਖ ਲਿਓ ਤੁਸੀਂ ਇਹ ਗੱਲ ਨੂੰ ਰਿਕਾਰਡ ਕਰਕੇ ਰੱਖ ਸਕਦੇ ਹੋ ਵੀ ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗਦੀ ਹੈ ਮਾਹੌਲ ਐਸਾ ਹੀ ਹੋਣਾ ਵੀ ਭਾਈ ਐਮਰਜੈਂਸੀ ਵਾਲੇ ਜਿਵੇਂ ਕਿ ਫਿਲਮ ਦਾ ਨਾਮ ਵੀ ਐਮਰਜੈਂਸੀ ਹੈ ਹੁਣ ਤੁਸੀਂ ਇੰਨਾ ਹਿਸਾਬ ਲਾ ਲਓ ਵੀ ਬੇ ਬੇहद ਜਿਆਦਾ ਖੌਫਨਾਕ ਮੰਜ਼ਰ ਹੋਣਗੇ ਕਾਰਫੂ ਦਾ ਮਾਹੌਲ ਬਣ ਜਾਣਾ ਐਮਰਜੈਂਸੀਆਂ ਲੱਗਣ ਗਿਆ ਕਿਉਂਕਿ ਜਾਤੀਵਾਦ ਖੜਾ ਹੋ ਜਾਣਾ ਫਿਰ ਗੱਲ ਕਿੱਥੇ ਅੱਗੇ ਜੁੜ ਜਾਂਦੀ ਹੈ ਅਗਲਾ ਕੁਆ ਯਾਰ ਹਿੰਦੂ ਤੇ ਸਿੱਖਾਂ ਦੀ ਲੜਾਈ ਚੱਲ ਪਈ ਤੇ ਕੰਗਣਾ ਨੂੰ ਸ਼ਰਮ ਨਹੀਂ ਆਉਂਦੀ ਵੀ ਚਲੋ ਗਲਤੀ ਕੀਤੀ ਦਾ ਅਹਿਸਾਸ ਤੈਨੂੰ ਹਲੇ ਤੱਕ ਵੀ ਨਹੀਂ ਹੋਇਆ ਜਿਹੜਾ ਥੱਪੜ ਵੱਜਿਆ ਸੀ ਪਰ ਮੈਂ ਸਾਡੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਜਿੰਨੇ ਸਾਡੇ ਪੰਜਾਬ ਦੇ ਤੁਸੀਂ ਵਾਸੀ ਹੋ ਵੈਸੇ ਤਾਂ ਸਾਡੇ ਭਰਾਵਰ ਦੇ ਵੀ ਬਹੁਤ ਮਦਦ ਕਰਦੇ ਐ ਨਾ ਗੱਲਾਂ ਦੇ ਵਿੱਚ ਮੁੱਦਿਆਂ ਤੇ ਹਰਿਆਣੇ ਚੋਂ ਵੀ ਔਰ ਵੀ ਕਈ ਸਟੇਟਾਂ ਨੇ ਪਰ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਤੁਸੀਂ ਸਾਡੇ ਭੈਣ ਭਰਾ ਪੰਜਾਬ ਦੇ ਪ੍ਰਤੀ ਪਿਆਰ ਕਰਦੇ ਹੋ ਇਸ ਫਿਲਮ ਦਾ ਵਿਰੋਧ ਆਪਾਂ ਸਾਰਿਆਂ ਨੇ ਨਹੀਂ ਕਰਨਾ ਕਿਉਂਕਿ ਇਹ ਮੁੱਦਾ ਇਕੱਲੇ ਕਿਸੇ ਬੰਦੇ ਦਾ ਨਹੀਂ ਹੈਗਾ ਕਿਸੇ ਇਕੱਲੇ ਹੋਰ ਮਤਲਬ ਜਾਤ ਪਾਤ ਦੀ ਗੱਲ ਨਹੀਂ ਹੈਗੀ ਇਹਦੇ ਵਿੱਚ ਗੱਲ ਕਿੱਥੇ ਆ ਜਾਂਦੀ ਹੈ ਪੰਥ ਤੇ ਪੰਥ ਦੇ ਵਿੱਚ ਬਹੁਤ ਹੀ ਬਰਾਦਰੀਆਂ ਵੀ ਆ ਜਾਂਦੀਆਂ ਜੇਕਰ ਗੱਲ ਕਰੀਏ ਤਾਂ ਬਹੁਤ ਹੀ ਯਾਨੀ ਸਾਡੇ ਲੋਕ ਆ ਜਾਂਦੇ ਨੇ ਇਸ ਚੀਜ਼ ਦਾ ਡਟ ਕੇ ਆਪਾਂ ਨੇ ਵਿਰੋਧ ਕਰਨਾ ਇਹ ਜਿਹੜੀ ਕੰਗਣਾ ਰਣਾਵਤ ਇਹਦਾ ਦਿਮਾਗ ਹੋ ਰਿਹਾ ਖਰਾਬ ਛੇਤਰਾਂ ਦੀ ਲੋੜ ਪੈ ਗਈ ਇਹਨੂੰ ਹੁਣ ਦੁਬਾਰਾ ਤੋਂ ਫਿਰ ਜਿਹੜੇ ਕਿ ਉਹਨੂੰ ਉਸ ਸਮੇਂ ਤੋਂ ਬਾਅਦ ਮਿਲ ਜਾਣੇ ਕਿਸੇ ਨਾ ਕਿਸੇ ਸਿੰਘ ਦੁਆਰਾ ਤੇ ਜਾਂ ਫਿਰ ਕਿਸੇ ਸਿੰਘਣੀ ਦੁਆਰਾ ਤਾਂ ਹੁਣ ਮੇਰੀ ਅਪੀਲ ਆ ਸਾਡੇ ਪੰਜਾਬ ਦੇ ਜਿੰਨੇ ਭੈਣ ਭਰਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਕੇ ਅਸੀਂ ਚੰਦਰੀ ਔਰਤ ਨੇ ਜਿਹੜੀ ਇਹ ਰਚੀ ਕਹਾਣੀ ਇਸ ਨੂੰ ਆਪਾਂ ਇਹਦਾ ਪਰਦਾ ਫਾਸ਼ ਕਰ ਪਾਈਏ ਤਾਂ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਕਿ ਇਹ ਫਿਲਮ ਸਾਡੇ ਪੰਜਾਬ ਚ ਆਪਾਂ ਨਹੀਂ ਲੱਗਣ ਦੇਣੀ ਕਿਉਂਕਿ ਆਪਣੇ ਕੌਮ ਦੇ ਖਿਲਾਫ ਆਪਣੀ ਪੰਥ ਦੇ ਖਿਲਾਫ ਆਪਣੀ ਸਿੱਖੀ ਦੇ ਖਿਲਾਫ ਇਹ ਮਹੀਮ ਚੱਕੀ ਗਈ ਹੈ ਕੰਗਣਾ ਦੁਆਰਾ ਕਰਵਾਇਆ ਸਰਕਾਰਾਂ ਨੇ ਪਰ ਹੁਣ ਤੁਹਾਨੂੰ ਮੇਰੀ ਹੀ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ ਅੱਗੇ ਦੀ ਅੱਗੇ ਗਰੁੱਪਾਂ ਦੇ ਵਿੱਚ ਫੈਲਾ ਦੇਣਾ ਮੇਰਾ ਵੀਰ ਤਾਕੇ ਆਪਣੇ ਲੋਕਾਂ ਦੇ ਪ੍ਰਤੀ ਗਾ ਮੈਸੇਜ ਜਾਵੇ ਜਿਹੜਾ ਭੈਣ ਭਰਾ ਵੀ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ ਧੰਨਵਾਦ ਕੰਗਣਾ ਦੀ ਬਿਆਨਬਾਜ਼ੀ ਨੂੰ ਲੈ ਕੇ ਮੁਲਕ 'ਚ ਹਾਲਾਤ ਜਿਹੜੇ ਆ ਉਹ ਰੋਜ਼ ਬਰੋਜ਼ ਖਰਾਬ ਹੁੰਦੇ ਜਾ ਰਹੇ ਹੈਗੇ ਆ ਕਿਉਂਕਿ ਕੰਗਣਾ ਰੋਜ਼ ਇੱਕ ਨਵਾਂ ਬਿਆਨ ਦੇ ਰਹੀ ਹੈ ਔਰ ਬਿਆਨ ਐਸੇ ਦੇ ਰਹੀ ਹੈ ਜਿਹੜੇ ਕਿ ਸਿੱਖ ਕਮਿਊਨਿਟੀ ਸਿੱਖ ਪੰਥ ਸਿੱਖ ਸੰਗਤਾਂ ਦੇ ਖਿਲਾਫ ਜਾ ਰਹੇ ਹੈਗੇ ਆ ਉਹਨਾਂ ਦੇ ਇਤਿਹਾਸ ਦੇ ਖਿਲਾਫ ਜਾ ਰਹੇ ਹੈਗੇ ਆ ਔਰ ਇਸ ਵਿਵਾਦ ਨੂੰ ਲੈ ਕੇ ਹਰ ਬੰਦਾ ਹੀ ਪਰੇਸ਼ਾਨ ਹੀ ਹੈਗਾ ਵੈ ਸਿਰਫ ਸੇਖੀ ਨਹੀਂ ਬਲਕਿ Hindu Muslim Isai ਸਭ ਕੰਗਣਾ ਦੇ ਖਿਲਾਫ ਖੜੇ ਨੇ ਉਹਦੇ ਵਿਰੋਧ ਦੇ ਵਿੱਚ ਖੜੇ ਹੈਗੇ ਆ ਕਿ ਇਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਹੈਗੀ ਕਿਉਂਕਿ ਜਿਹੜੀ ਇਹਦੀ ਮੂਵੀ ਆ ਰਹੀ ਹੈਗੀ ਐ ਉਹ ਉਹਦੇ ਵਿੱਚ ਸਿੱਖਾਂ ਦਾ ਇਤਿਹਾਸ ਬਿਲਕੁਲ ਗਲਤ ਤਰੀਕੇ ਨਾਲ ਬਿਆਨ ਕੀਤਾ ਗਿਆ ਹੈਗਾ ਵੈ ਔਰ ਸਿੱਖੇ ਮੰਗ ਕਰ ਰਹੇ ਹੈਗੇ ਵੈ ਕਿ ਇਸ ਮੂਵੀ ਨੂੰ ਬੈਨ ਹੋਣਾ ਚਾਹੀਦਾ ਹੈਗਾ ਵੈ ਨਾਲ ਹੀ ਨਾਲ ਸਿੱਖ ਸੰਗਤਾਂ ਆ ਨੇ ਇਹਨੂੰ ਅਲਟੀਮੇਟ ਵੀ ਦੇ ਦਿੱਤਾ ਹੈਗਾ ਵੈ ਕਿ ਅਗਰ ਇਹ ਮੂਵੀ ਬੰਦ ਨਾ ਹੋਈ ਜਾਂ ਤੂੰ ਆਪਣੀ ਬਿਆਨਬਾਜ਼ੀ ਬੰਦ ਨਾ ਕੀਤੀ ਤੇ ਇੰਜਾਮ ਫਿਰ ਜੋ ਹੋਏਗਾ ਉਹਦੀ ਜ਼ਿੰਮੇਵਾਰ ਤੂੰ ਆਪ ਹੋਏਂਗੀ ਕਿਉਂਕਿ ਜਦੋਂ ਅਗਲੇ ਨਾਲ ਤੁਸੀਂ ਇੰਨਾ ਤੈਅਸ਼ ਦਵਾ ਦਵੋ ਕਿ ਤੁਹਾਡਾ ਓਕੇ ਉਹ ਤੁਹਾਡੇ ਖਿਲਾਫ ਐਕਸ਼ਨ ਲਵੇ ਤੇ ਫਿਰ ਉਸਦੇ ਜ਼ਿੰਮੇਵਾਰ ਤੁਸੀਂ ਹੁੰਦੇ ਹੋ ਜਸਤ ਇਹਨੂੰ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਸੀਗਾ ਤੋਂ ਇਹਦੀ ਜ਼ੁਬਾਨ ਦੀ ਵਜ੍ਹਾ ਤੋਂ ਮਾਰਿਆ ਸੀਗਾ ਕਿ ਇਹਨੇ ਜਿਹੜੀ ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਕੀਤੀ ਸੀਗੀ ਔਰ ਇਹ ਕਹਾ ਸੀਗਾ ਕਿ 100-100 ਰੁਪਏ ਦਾ ਲੈ ਕੇ ਏ ਤਰਨੇ ਚ ਆ ਜਾਂਦੀਆਂ ਹੈਗੀਆਂ ਇਸ ਤਰ੍ਹਾਂ ਦੀ ਇਹਨੇ ਟਿੱਪਣੀ ਕੀਤੀ ਸੀ ਜਿਸ ਤੇ ਕੁਲਵਿੰਦਰ ਕੌਰ ਦਾ ਇਹ ਕਹਿਣਾ ਸੀਗਾ ਕਿ ਉਸ ਤਰਨੇ ਵਿੱਚ ਮੇਰੀ ਮਾਂ ਵੀ ਸ਼ਾਮਲ ਸੀਗੀ ਔਰ ਇਹਨੇ ਮੇਰੀ ਮਾਂ ਦੇ ਉੱਤੇ ਟਿੱਪਣੀ ਕੀਤੀ ਸੀ ਕਿ ਇਸ ਲਈ ਇਹਨੂੰ ਦੇਖ ਕੇ ਮੈਨੂੰ شدید ਗੁੱਸਾ ਆਇਆ ਔਰ ਉਸ ਅਮਲ ਕੁਲਵਿੰਦਰ ਕੌਰ ਨੇ ਕੰਗਣਾ ਨੂੰ ਥੱਪੜ ਮਾਰਿਆ ਉਹਦੇ ਵਾਸਤੇ ਤੇ ਉਹਨੂੰ ਸਜ਼ਾ ਦਿੱਤੀ ਗਈ ਲੇਕਿਨ ਇਹਦੀ ਬਿਆਨਬਾਜ਼ੀ ਤੇ ਇਹਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਰਹੀ ਹੈਗੀ ਇਹ ਹਰ ਇੱਕ ਦੇ ਖਿਲਾਫ ਬਹੁਤ ਹੀ ਗਲਤ ਜ਼ੁਬਾਨ ਇਸਤੇਮਾਲ ਕਰਦੀ ਹੈਗੀ ਹੈ ਸਿੱਖਾਂ ਦਾ ਇਤਿਹਾਸ ਦੇ ਬਾਰੇ ਨੇ ਹਮੇਸ਼ਾ ਗਲਤ ਬੋਲਿਆ ਹੈਗਾ ਵੈ ਇਸ ਤੇ ਕਾਂਗਰਸ ਇਸ ਦੇ ਇਹਦੀ ਇਸ ਬਿਆਨਾਂ ਨੂੰ ਲੈ ਕੇ ਭਾਜਪਾ ਨੂੰ ਜ਼ਰੂਰ ਐਕਸ਼ਨ ਲੈਣਾ ਚਾਹੀਦਾ ਹੈਗਾ ਵੈ ਕਿਉਂਕਿ ਇਹ ਜਿਹੜੀ ਹੈ ਇਸ ਤਰ੍ਹਾਂ ਸਰ ਸਿੱਖਾਂ ਦੇ ਨਾਲ ਨਾ ਇਨਸਾਫੀ ਹੋ ਰਹੀ ਹੈ ਤੱਕਾ ਹੋ ਰਿਹਾ ਹੈਗਾ ਅਗਰ ਇਸ ਤਰ੍ਹਾਂ ਦੀ ਬਾਨਬਾਜ਼ੀ ਹੁੰਦੀ ਰਹੇਗੀ ਤੇ ਫਿਰ ਯਕੀਨਨ ਕੋਈ ਨਾ ਕੋਈ ਹੋਰ ਯੋਦਾ ਜ਼ਰੂਰ ਉਠੇਗਾ ਜਿਹੜਾ ਇੰਦਰਾ ਗਾਂਧੀ ਮੰਗੂ ਇਹਨੂੰ ਵੀ ਖਤਮ ਕਰ ਦੇਗਾ ਤੇ ਫਿਰ ਇੰਜਾਮ ਦੀ ਜ਼ਿੰਮੇਦਾਰੀ ਆਪ ਹੋਏਗੀ ਫਿਰ ਤੁਹਾਡਾ ਕੀ ਖਿਆਲ ਸੀ ਇਸ ਦੇ ਬਾਰੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ